ਅਭੈ ਕੁਮਾਰ ਹੈ ਜੀ ਮੇਰਾ ਨਾਮ।
ਕਿਸ ਤਰ੍ਹਾਂ ਚੋਰੀ, ਕਿਵੇਂ ਪਤਾ ਲੱਗਾ?
ਬਈ ਮੈਂ ਫਿਰੋਜ਼ਪੁਰ ਤੋਂ ਆਉਣਾ ਹੁੰਦਾ, ਮੈਂ ਬਈ ਸੁੱਤਾ ਪਿਆ, ਮੈਨੂੰ ਆਂਢ ਗੁਆਂਢ ਦਾ ਫੋਨ ਆਇਆ, ਸੈਰ ਕਰ ਰਹੇ ਸੀਗੇ ਤੇ ਬਈ ਮੇਰਾ ਸਾਰਾ ਸ਼ਟਰ ਪੱਟ ਕੇ ਮੋਹਰਾ ਕਰਕੇ ਲੈ ਗਏ। ਵਿੱਚੋਂ ਬਈ ਮੇਰੇ 10-12 ਆਈਸੋਲੇਟ ਪ੍ਰੋਟੀਨ, 40-50 ਹਜ਼ਾਰ ਦਾ ਮਾਲ ਲੈ ਗਏ, ਵਿੱਚ 25,000 ਮੇਰਾ ਕੈਸ਼ ਸੀਗਾ, ਮੇਰੇ ਬਿੱਲ ਬੁੱਲ ਬਈ ਸਾਰਾ ਕੁਝ ਹੀ ਲੈ ਗਏ ਪਿੱਛੋਂ। ਜਸਟ ਆ ਕੇ ਮੈਂ ਦੇਖਿਆ, ਹੁਣੇ ਮੁਲਾਜ਼ਮ ਸਾਹਿਬ ਖੜੇ ਹੋਏ ਨੇ।
ਕਿੰਨੇ ਦਾ ਨੁਕਸਾਨ ਲੱਗਦਾ ਹੋਊਗਾ?
ਵੀ ਮੇਰਾ ਲਾ ਲਓ 2 ਤੋਂ 2.5 ਲੱਖ ਦਾ ਨੁਕਸਾਨ ਹੋ ਗਿਆ, ਕੈਸ਼ ਸਮੇਤ ਮੇਰਾ ਸਾਰੇ ਆਈਸੋਲੇਟ ਵਗੈਰਾ ਪ੍ਰੋਟੀਨ ਲੈ ਗਏ ਜੀ ਇਹ।
ਕੱਲ ਅਸੀਂ 3 ਕੁ ਵਜੇ ਦੁਕਾਨ ਬੰਦ ਕਰਕੇ ਗਏ ਆਂ ਜੀ। ਸਾਨੂੰ ਅੱਜ ਸਵੇਰੇ 5:15 ਫੋਨ ਆਇਆ ਕਿਸੇ ਬੰਦੇ ਦਾ, ਕਹਿੰਦਾ ਤੁਹਾਡੀ ਦੁਕਾਨ 'ਚ ਸ਼ਟਰ ਟੁੱਟੇ ਹੋਏ, ਆ ਕੇ ਚੈੱਕ ਕਰ ਲਓ, ਚੋਰੀ ਹੋਈ ਲੱਗਦੀ ਹੈ। ਕਰੀਬ 5 ਕੁ ਮਿੰਟ 'ਚ ਅਸੀਂ ਦੁਕਾਨ ਤੇ ਆ ਗਏ ਆਂ ਜੀ। ਜਦੋਂ ਆ ਕੇ ਵੇਖਿਆ, ਗੱਲੇ 'ਚੋਂ ਸਾਰਾ ਸਮਾਨ ਖਿਲਰਿਆ ਹੋਇਆ ਹੈ, ਪੈਸੇ ਕੁਝ ਨਿਕਲੇ ਹੋਏ ਆ ਗੱਲੇ 'ਚੋਂ, ਪੈਸੇ ਸੀ ਰੱਖੇ ਹੋਏ ਤੇ ਉਹ ਸਾਰੇ ਨਿਕਲੇ ਹੋਏ ਆ। ਬਾਕੀ ਵੀ ਇੱਧਰ ਥੋੜੇ ਬਹੁਤੇ ਖਾਨਿਆਂ 'ਚੋਂ ਸਮਾਨ ਵੀ ਗਾਇਬ ਹੈ ਜੀ।
ਕਿੰਨੇ ਦਾ ਰਕਮ ਦੀ ਚੋਰੀ ਦਾ ਨੁਕਸਾਨ ਹੋਇਆ?
ਗੱਲੇ ਦਾ 12,000 ਕੈਸ਼ ਸੀ ਤੇ ਥੋੜਾ ਬਹੁਤਾ ਸਮਾਨ ਹੈ, ਸਾਈਡ ਤੇ ਤਾਰਾਂ ਤੋਰਾਂ ਹੈਗੀਆਂ ਜੀ, ਕੁਛ ਐਵੇਂ ਦਾ ਟੋਸਟਰ ਵਗੈਰਾ ਹੋ ਗਿਆ, ਐਵੇਂ ਦਾ ਸਮਾਨ, ਦੋ ਚਾਰ ਚੀਜ਼ਾਂ ਗਾਇਬ ਹੈ ਜੀ। ਬਾਕੀ ਆਪਣੀ ਮਾਰਕੀਟ 'ਚ ਹੋਰ ਵੀ ਤਿੰਨ ਦੁਕਾਨਾਂ ਜੀ, ਉਹਨਾਂ ਦੇ ਵੀ ਐਵੇਂ ਇਹੀ ਸਾਰਿਆਂ ਦੇ ਸ਼ਟਰ ਟੁੱਟੇ ਤੇ ਸਮਾਨ ਚੋਰੀ ਹੋਈ ਹੋਈ ਹੈ ਜੀ।
ਪਤਾ ਲੱਗਾ ਕਿੰਨੇ ਕੁ ਵਜੇ ਦੀ ਘਟਨਾ ਹੈਗੀ?
ਇਹ ਨਾ ਘਟਨਾ ਸੀ, ਕੈਮਰੇ ਚੈੱਕ ਕੀਤੇ, 3:30 ਵਜੇ ਦਾ ਟਾਈਮ ਆਉਂਦਾ ਬਈ ਕੈਮਰਿਆਂ 'ਚ ਕਿ ਅਲਟੋ ਕਾਰ 'ਚ ਤਿੰਨ ਬੰਦੇ ਆਏ ਆ, ਮੂੰਹ ਤੇ ਕੱਪੜੇ ਬਨੈਣਾਂ ਪਾਈਆਂ ਹੋਈਆਂ ਤੇ ਉਹ ਸ਼ਟਰ ਚੱਕ ਕੇ ਤੋੜ ਕੇ ਅੰਦਰ ਗਏ ਆ ਜੀ ਤੇ ਅੰਦਰਲੇ ਵੀ ਗੱਲਿਆਂ 'ਚੋਂ ਸਮਾਨ ਖਲੇਰਦੇ ਦੀਆਂ ਵੀ ਵੀਡੀਓ ਕੈਮਰੇ 'ਚ ਆਈਆਂ ਹੋਈਆਂ ਸਾਡੇ ਕੋਲ।
ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਕਰ ਰਹੀ ਹੈ, ਦੋ ਤਿੰਨ ਚਾਰ ਵਾਰੀ ਆ ਚੁੱਕੀ ਹੈ ਸਵੇਰ ਦੀ ਪੁਲਿਸ। ਹੁਣ ਵੀ ਕੈਮਰੇ ਵਗੈਰਾ ਚੈੱਕ ਕਰਕੇ ਗਏ ਆ, ਸਾਰਾ ਕੁਝ ਚੈੱਕ, ਫਿੰਗਰਪ੍ਰਿੰਟ ਵੀ ਲੈਂਦੇ ਪਏ ਆ ਜੀ।
ਮੈਂ ਨਿਰਮਲ ਸਿੰਘ, ਨਿਰਮਲ ਮੈਡੀਕਲ ਸਟੋਰ।
ਇਹ ਕੀ ਘਟਨਾ ਸਰ ਹੋਈ?
ਜੀ?
ਕੀ ਘਟਨਾ ਹੋਈ ਹੈ ਚੋਰੀ ਦੀ?
ਆਹ ਘਟਨਾ ਹੋਈ ਆ, ਸਵੇਰੇ ਫੋਨ ਗਿਆ ਜੀ, ਫੋਨ ਜਾ ਕੇ ਆ ਕੇ ਵੇਖਿਆ ਵੀ ਤੁਹਾਡਾ ਸ਼ਟਰ ਟੁੱਟਿਆ ਤੇ ਦੇਖਿਆ ਸ਼ਟਰ ਟੁੱਟਿਆ। ਉਸ ਤੋਂ ਬਾਅਦ ਕੋਤਵਾਲੀ ਚਲੇ ਗਏ ਆ। ਮੁਲਾਜ਼ਮ ਆਏ ਆ, ਹੁਣ ਅੰਦਰ ਵੜ ਕੇ ਵੇਖਿਆ ਤੇ ਉਹ ਆਪਣਾ ਗੱਲੇ ਦੇ ਵਿੱਚ ਜਿਹੜੇ ਖੁੱਲੇ ਆਪਣਾ ਭਾਨ ਸੀ ਜਾਂ ਦਸਾਂ ਦਸਾਂ ਦੇ, ਵੀਹਾਂ ਵੀਹਾਂ ਦੇ, ਪੰਜਾਹਾਂ ਪੰਜਾਹਾਂ ਦੇ ਸੀਗੇ, ਉਹ ਲੈ ਗਏ ਆ। ਬਾਕੀ ਵੱਡਾ ਨੋਟ ਤਾਂ ਕੋਈ ਹੈ ਨਹੀਂ ਸੀ।
ਕੋਈ ਚੌਕੀਦਾਰ ਵਗੈਰਾ ਹੁੰਦਾ ਮਾਰਕੀਟ 'ਚ?
ਆ ਚੌਂਕੀਦਾਰ ਆ, ਨਾਲ ਵਾਲਾ ਸੱਭਿਆ ਦਾ ਸ਼ੋਰੂਮ ਆ, ਇਹਦਾ ਚੌਂਕੀਦਾਰ ਹੈਗਾ ਜੀ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਜੀ ਦੁਕਾਨ ਦਾ?
ਦੁਕਾਨ ਦਾ ਸਾਨੂੰ ਸਵੇਰੇ 7 ਕੁ ਵਜੇ ਹੋਣਗੇ ਉਸ ਟਾਈਮ, ਜਦੋਂ 6:30, 7 ਵਜੇ ਦਾ ਟਾਈਮ ਹੋਏਗਾ ਜਦੋਂ ਫੋਨ ਗਿਆ ਜੀ।
ਦੇ ਵਿੱਚ ਚੋਰੀ ਹੋਈ ਹੈ, ਕੀ ਮਾਮਲਾ ਜੀ ਇਹ ਔਰ ਪੁਲਿਸ ਵੱਲੋਂ ਕੀ ਕਾਰਵਾਈ?
ਇਹ ਸਾਡੇ ਪਿਛਲੀ ਜਿਹੜੀ 25 ਦੀ ਰਾਤ ਨੂੰ ਕੋਈ ਕਰੀਬ ਕੋਈ 3 ਕੁ ਵਜੇ ਨਹਿਰੂ ਸ਼ਾਪਿੰਗ ਸੈਂਟਰ ਹੈਗਾ ਸਾਡੇ ਫਰੀਦਕੋਟ ਦੇ ਮੇਨ ਚੌਂਕ ਦੇ ਨੇੜੇ, ਤੇ ਇਸ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਕੋਈ ਤਿੰਨ ਦੁਕਾਨਾਂ ਨੂੰ ਇੱਕ ਅਲਟੋ ਕਾਰ ਤੇ ਕੋਈ ਲੜਕੇ ਆਏ ਨੇ ਤੇ ਜਿਨ੍ਹਾਂ ਨੇ ਇਹਨਾਂ ਤਿੰਨਾਂ ਦੁਕਾਨਾਂ ਨੂੰ ਸੰਨ੍ਹ ਲਾਈ ਹੈ ਤੇ ਉਹਨਾਂ ਨੂੰ ਕੋਈ ਖਾਸ ਵਿੱਚੋਂ ਸਮਾਨ ਤਾਂ ਨਹੀਂ ਮਿਲਿਆ, ਜਿਹਨੂੰ ਜਿਸ ਤਰ੍ਹਾਂ ਦੇ ਇੱਕ ਕੋਈ ਪ੍ਰੋਟੀਨ ਵਾਲੀ ਸੀ ਸਾਡੀ ਮਸਕੂਲਰ ਜਿਹੜਾ ਸਮਾਨ ਵੇਚਦੇ ਨੇ ਜਿਮ ਵਾਲਾ, ਤੇ ਉਹਦੇ ਵਿੱਚ ਉਹਨਾਂ ਦੇ ਕੋਈ ਡੱਬੇ ਚੱਕ ਕੇ ਲੈ ਗਏ। ਇੱਕ ਇਲੈਕਟ੍ਰੀਸ਼ਨ ਦੀ ਸ਼ਾਪ ਸੀਗੀ, ਉਸ ਦੇ ਵਿੱਚ ਉਹਨਾਂ ਦਾ ਕੋਈ 10-15 ਹਜ਼ਾਰ ਰੁਪਈਏ ਦਾ ਉਹ ਕਹਿੰਦੇ ਨੇ ਵੀ ਸਾਡਾ ਪੈਸੇ ਲੈ ਗਏ, ਹੋਰ ਕੋਈ ਸਮਾਨ ਨਹੀਂ ਲੈ ਗਏ। ਤੇ ਜਿਹੜਾ ਸਾਨੂੰ ਇਸ ਦੇ ਵਿੱਚ ਕਾਰ ਆਇਡੈਂਟੀਫਾਈ ਹੋ ਗਈ, ਸਾਨੂੰ ਨੰਬਰ ਆਇਡੈਂਟੀਫਾਈ ਹੋ ਗਿਆ, ਅਸੀਂ ਬਹੁਤ ਜਲਦੀ ਇਹਨੂੰ ਜਿਹੜਾ ਟ੍ਰੇਸ ਕਰ ਲਾਂਗੇ।